ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ ਬਾਸਮਤੀ ਦੀਆਂ ਦੋ ਕਿਸਮਾਂ, ਤਿੰਨ ਕਿਸਮਾਂ, ਬਾ Pusa basmati ਸਤਾਰਾਂ ਅਠਾਰਾਂ, Pusa basmati ਅਠਾਰਾਂ ਪਚਾਸੀ ਅਤੇ Pusa basmati ਗਿਆਰਾਂ ਇੱਕੀ। ਜਿਹੜੀ Pusa basmati ਗਿਆਰਾਂ ਇੱਕੀ ਹੈ, ਉਹਦੀ ਹੋਈ ਸੋਧ ਆ ਜਿਹੜੀ ਉਹ ਸਤਾਰਾਂ ਅਠਾਰਾਂ ਅਤੇ ਉਹਦੀ ਹੋਈ ਸੋਧ ਅੱਗੇ ਜਿਹੜੀ ਅਠਾਰਾਂ ਪਚਾਸੀ ਆ। ਅਠਾਰਾਂ ਪਚਾਸੀ ਗਿਆਰਾਂ ਇੱਕੀ ਨਾਲੋਂ ਇਹ ਫਰਕ ਆ ਕਿ ਇਹਦੇ ਵਿੱਚ ਜਿਹੜਾ ਹੈਗਾ ਜਿਵੇਂ ਬਲਾਈਟ ਜਾਂ ਬਲਾਸਟ ਦੀ ਸਮੱਸਿਆ ਕਾਫੀ ਆਉਣ ਲੱਗ ਪਈ ਸੀ, ਉਹਦੇ ਪ੍ਰਤੀ ਜਿਹੜੀ ਪ੍ਰਤੀਰੋਧਕ ਸ਼ਕਤੀ ਪੈਦਾ ਕਰਕੇ ਆਈ ਸੀ ਆਰ ਵੱਲੋਂ ਇਹ ਕਿਸਮ ਅਠਾਰਾਂ ਪਚਾਸੀ ਰਿਲੀਜ਼ ਕੀਤੀ ਗਈ ਆ। ਅਤੇ ਇਹ ਤਿੰਨੋਂ ਹੀ ਕਿਸਮਾਂ ਨੇ ਲਗਭਗ ਜਿਹੜਾ ਕੱਦ ਦਾ ਥੋੜ੍ਹਾ ਬਹੁਤਾ ਇਹਨਾਂ ਦਾ ਫਰਕ ਹੈਗਾ। ਹੁਣ ਜਿਹੜੀ ਗਿਆਰਾਂ ਇੱਕੀ ਇੱਕ ਸੌ ਵੀਹ ਕੁ ਸੈਂਟੀਮੀਟਰ ਹੈ, ਸਤਾਰਾਂ ਅਠਾਰਾਂ ਜਿਹੜੀ ਉਹ ਇੱਕ ਸੌ ਇੱਕੀ ਕੁ ਸੈਂਟੀਮੀਟਰ ਹੈ ਅਤੇ ਜਿਹੜੀ ਹੈਗੀ ਆ ਅਠਾਰਾਂ ਪਚਾਸੀ ਉਹਦਾ ਕੱਦ ਥੋੜ੍ਹਾ ਜਿਹਾ ਇੱਦੋਂ ਤਿੰਨ ਚਾਰ ਇੰਚ ਘੱਟ ਹੈ। ਅਤੇ ਸਮਾਂ ਜੇ ਆਪਾਂ ਗੱਲ ਕਰੀਏ ਤਾਂ Pusa basmati ਗਿਆਰਾਂ ਇੱਕੀ ਅਤੇ ਜਿਹੜੀਆਂ ਹੈਗੀਆਂ ਸਤਾਰਾਂ ਅਠਾਰਾਂ ਉਹ ਲਗਭਗ ਲਗਭਗ ਸੱਤ ਕੁ ਦਿਨ ਦਾ ਇਹਨਾਂ ਦਾ ਫਰਕ ਹੈ। ਗਿਆਰਾਂ ਇੱਕੀ ਨਾਲੋਂ ਸਤਾਰਾਂ ਅਠਾਰਾਂ ਪੰਜ ਸੱਤ ਦਿਨ ਵੱਧ ਲੈਂਦੀ ਹੈ ਅਤੇ ਇੱਦੋਂ ਜਿਹੜੀ ਹੈਗੀ ਅਠਾਰਾਂ ਪਚਾਸੀ ਉਹ ਗਿਆਰਾਂ ਇੱਕੀ ਤੋਂ ਦਸ ਕੁ ਦਿਨ ਵੱਧ ਲੈ ਜਾਂਦੀ ਆ। ਤਾਂ ਉਹਦੇ ਵਿੱਚ ਖਾਸ ਤੌਰ 'ਤੇ ਜਿਹੜਾ ਖਿਆਸ ਰੱਖਣਾ ਬਾਸਮਤੀ ਦੀ ਫਸਲ ਵਾਸਤੇ, ਆਮ ਤੌਰ 'ਤੇ ਕੀ ਹੁੰਦਾ, ਕਿਸਾਨ ਵੀਰ ਕਹਿੰਦੇ ਕਿ ਜੀ ਆਹ ਕਿਸਮ ਸਾਡੀ ਯੂਰੀਆ ਵੱਧ ਲੈ ਗਈ। ਕਈ ਵਾਰੀ ਤਾਂ ਛੱਬੀ ਵੀ ਕਈ ਕਿਸਾਨ ਵੀਰਾਂ ਦੇ ਪੰਜ ਪੰਜ ਛੇ ਛੇ ਗੱਟੇ ਲੈ ਜਾਂਦੀ ਆ। ਪਾਉਣ ਨੂੰ ਆਪਾਂ ਜਿਹੜਾ ਗਲਤ ਢੰਗ ਤਰੀਕੇ ਦੇ ਨਾਲ ਖੜ੍ਹੇ ਪਾਣੀ ਦੇ ਵਿੱਚ ਦੁਪਹਿਰੇ ਪਾਉਣਾ ਯੂਰੀਆ, ਜਿੰਨਾ ਮਰਜ਼ੀ ਪਾਈ ਚੱਲੀਏ, ਫਸਲ ਨੇ ਜਾਂ ਕਿਸਮ ਨੇ ਕੋਈ ਨਹੀਂ ਕਹਿਣਾ ਕਿ ਮੈਂ ਘੱਟ ਯੂਰੀਆ ਲੈਣੀ ਆ। ਉਹ ਤਾਂ ਆਪਣੀ ਮਰਜ਼ੀ ਆਪਾਂ ਕਿੰਨੀ ਯੂਰੀਆ ਦੇਣੀ ਆ, ਕਿਸ ਢੰਗ ਤਰੀਕੇ ਨਾਲ ਦੇਣੀ। ਯੂਰੀਆ ਦੀ ਇੱਕ ਕਿਸ਼ਤ ਤੀਹ ਬੱਤੀ ਕਿੱਲੋ ਦੀ ਬਣਦੀ, ਆਪਾਂ ਇੱਕ ਗੱਟੇ ਦੀ ਪਾਉਂਦੇ ਹਾਂ। ਜਦੋਂ ਖੇਤ 'ਚ ਪਾਣੀ ਨਾ ਹੋਵੇ ਉਦੋਂ ਆਪਾਂ ਯੂਰੀਆ ਪਾਉਣੀ ਹੁੰਦੀ ਆ ਪਹਿਲੀ ਕਿਸ਼ਤ ਨੂੰ ਛੱਡ ਕੇ। ਅਤੇ ਆਪਾਂ ਜਿਹੜੀ ਖੜ੍ਹੇ ਪਾਣੀ ਦੇ ਵਿੱਚ ਜ਼ਿਆਦਾਤਰ ਕਿਸਾਨ ਵੀਰ ਅਜੇ ਤੱਕ ਵੀ ਵਾਰ-ਵਾਰ ਜਿਹੜੀ ਹੈਗੀ ਬੇਨਤੀਆਂ ਦੇ ਬਾਵਜੂਦ ਅਜੇ ਤੱਕ ਵੀ ਜਿਹੜਾ ਖੜ੍ਹੇ ਪਾਣੀ ਦੇ ਵਿੱਚ ਪਾਉਂਦੇ ਆ, ਜਦ ਕਿ ਪਾਣੀ ਨਾ ਹੋਵੇ ਉਦੋਂ ਪਾਉਣੀ ਆ ਤਾਂ ਤੀਜੇ ਦਿਨ ਪਾਣੀ ਛੱਡਣਾ ਹੁੰਦਾ, ਤਾਂ ਕਿ ਜਿਹੜੀ ਪੱਚੀ ਤੀਹ ਕਿੱਲੋ, ਬੱਤੀ ਕਿੱਲੋ, ਤੇਤੀ ਕਿੱਲੋ ਯੂਰੀਆ ਜਿਹੜੀ ਆਪਣੀ ਪੂਰਾ ਰਿਜ਼ਲਟ, ਕਿਉਂਕਿ ਵੀਹ ਪੱਚੀ ਪਰਸੈਂਟ ਤੱਕ ਆਪਾਂ ਇਹਦੀ ਐਫੀਸ਼ੀਐਂਸੀ ਫਿਰ ਵਧਾ ਸਕਦੇ ਹਾਂ ਲੋਸ ਘਟਾ ਕੇ, ਜੇ ਆਪਾਂ ਖੜ੍ਹੇ ਪਾਣੀ 'ਚ ਨਾ ਪਾਈਏ। ਅਤੇ ਬਾਸਮਤੀ ਦੀ ਜਿਹੜੀ ਖਾਦ ਖੁਰਾਕੀ ਬੜੀ ਘੱਟ ਹੈ। ਦੂਸਰੀ ਗੱਲ, ਬਾਸਮਤੀ ਫੋਟ ਘੱਟ ਕਰਦੀ। ਆਪਾਂ ਨੂੰ ਇਹ ਹੁੰਦਾ ਕਿ ਝੋਨੇ ਜਿੰਨੀ ਫੋਟ ਕਰੇ ਅਤੇ ਇਹਦੀ ਖੁਰਾਕ ਵੀ ਉਨੀ ਹੀ ਕਰ ਦਿੰਦੇ ਆਪਾਂ, ਢਾਈ ਢਾਈ ਤਿੰਨ ਤਿੰਨ ਗੱਟਿਆਂ ਤੱਕ ਆਮ ਹੀ ਕਿਸਾਨ ਵੀਰ ਜਿਹੜੇ ਯੂਰੀਆ ਬਾਸਮਤੀ ਪਾ ਦਿੰਦੇ। ਇਹਦੀ ਖਾਦ ਖੁਰਾਕ ਇੰਨੀ ਹੈ ਹੀ ਨਹੀਂ, ਜਿੰਨੀ ਮਰਜ਼ੀ ਪਾਈ ਚੱਲੋ, ਤੁਹਾਡੀ ਮਰਜ਼ੀ ਆ। ਤਾਂ ਜੇ ਖੇਤ ਦੇ ਵਿੱਚ ਆਪਾਂ ਬਾਸਮਤੀ ਤੋਂ ਪਹਿਲਾਂ ਹਰੀ ਖਾਦ ਦਵਾਈ ਆ, ਜਿਵੇਂ ਜੰਤਰ ਹੋ ਗਿਆ, ਸਣ ਹੋ ਗਿਆ ਜਾਂ ਮੂੰਗੀ ਵਗੈਰਾ ਹੈਗੀ ਆ, ਤਾਂ ਇਹਨੂੰ ਜਿਹੜੀ ਹੈਗੀ ਖਾਦ ਖੁਰਾਕ ਦੀ ਲੋੜ ਨਹੀਂ ਹੁੰਦੀ। ਜੋ ਪੀ ਏ ਲੁਧਿਆਣਾ ਵੱਲੋਂ ਜਿਹੜੀ ਸਿਫਾਰਸ਼ ਆ ਕਿ ਇਹਨੂੰ ਯੂਰੀਆ ਯੂਰੀਆ ਦੀ ਕਿਸੇ ਕਿਸਮ ਦੀ ਕੋਈ ਲੋੜ ਜ਼ਿਆਦਾਤਰ ਹੁੰਦੀ ਨਹੀਂ ਹੈ, ਕਿਉਂਕਿ ਇਹਦੀ ਖਾਦ ਖੁਰਾਕ ਹੀ ਬੜੀ ਘੱਟ ਹੈ। ਜਿੰਨੀ ਬਾਸਮਤੀ ਹਲਕੀ ਹੋਊ ਜਿੰਨਾ, ਕਿਉਂਕਿ ਆਪਾਂ ਨੂੰ ਇਹ ਹੁੰਦਾ ਕਿ ਇੱਕ ਤਾਂ ਬਾਸਮਤੀ 'ਚ ਖਾਸ ਧਿਆਨ, ਜਿਵੇਂ ਆਪਾਂ ਸਤਾਰਾਂ ਅਠਾਰਾਂ ਅਤੇ ਅਠਾਰਾਂ ਪਚਾਸੀ ਦੀ ਗੱਲ ਕਰ ਲਈਏ।
ਵੀਹ ਬਾਈ ਦਿਨ ਦੀ, ਪੱਚੀ ਦਿਨ ਦੀ ਪਨੀਰੀ ਲਾਓ, ਤਿਆਰ ਹੋ ਜਾਂਦੀ ਆ। ਜੇ ਆਪਣੀ ਪਨੀਰੀ ਤੀਹ ਦਿਨ ਤੋਂ ਉੱਤੇ ਟੱਪਦੀ, ਪੈਂਤੀ ਦਿਨ ਦੀ, ਚਾਲੀ ਦਿਨ ਦੀ ਪਨੀਰੀ ਹੋ ਗਈ, ਉਹ 'ਚ ਗੰਢਾਂ ਪੈਣੀ, ਉਹਨੇ ਫੋੜ ਕਰਨਾ ਹੀ ਨਹੀਂ। ਫਿਰ ਆਪਾਂ ਯੂਰੀਆ ਵੱਧ ਦੇਣੀ ਆ, ਫਿਰ ਉਹਦੇ ਵਿੱਚ ਬਿਮਾਰੀਆਂ ਆਉਣੀਆਂ। ਆਪਾਂ ਜਿਹੜੀ ਯੂਰੀਆ ਵੱਧ ਦੇ ਕੇ ਉਹਦੀ ਫੋਟ ਕਰਾਉਣੇ ਆ ਕਿ ਆਪਾਂ ਜਿਹੜਾ ਝਾੜ ਵੱਧ ਲੈਣਾ ਗਿਆ। ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਕਿ ਜਿਹੜਾ ਗੱਟਾ ਆਪਾਂ, ਕਿਉਂਕਿ ਦੋ ਵਾਰੀ ਰਿਕਮੈਂਡਡ ਨੇ, ਜੇ ਆਪਾਂ ਕਹਿ ਲਈਏ ਕਿ ਜੇ ਸਤਾਰਾਂ ਅਠਾਰਾਂ ਤਾਂ ਜਾਂ ਅਠਾਰਾਂ ਪਚਾਸੀ ਬਾਰੇ ਹੈ, ਜੇ ਜਿਹੜੀ ਸਤਾਰਾਂ ਅਠਾਰਾਂ ਬਾਰੇ ਪੀ ਲੁਧਿਆਣਾ ਵੱਲੋਂ ਜਿਹੜੀ ਸਿਫਾਰਿਸ਼ ਕੀਤੀ ਯੂਰੀਆ, ਉਹ ਛੱਤੀ ਕਿੱਲੋ। ਚਲੋ ਤੁਸੀਂ ਪੰਜ ਦਸ ਕਿੱਲੋ ਵੱਧ ਪਾ ਲਈਏ ਆਪਾਂ, ਵੀਹ ਵੀਹ ਕਿੱਲੋ, ਬਾਈ ਬਾਈ ਕਿੱਲੋ ਦੀ ਡੋਜ਼ ਜਾਂ ਪੱਚੀ ਪੱਚੀ ਕਿੱਲੋ ਦੀ ਡੋਜ਼ ਆਪਾਂ ਦੋ ਵਾਰੀ ਦੇ ਲਈਏ, ਅਤੇ ਪਹਿਲੇ ਤਿੰਨ ਹਫ਼ਤੇ ਯੂਰੀਆ ਜਿਹੜੀ ਪਾਉਣੀ ਨਹੀਂ ਹੁੰਦੀ। ਜਿਹੜੀ ਫਾਸਫੋਰਸ ਦੀ ਘਾਟ ਵਾਲੀਆਂ ਜ਼ਮੀਨਾਂ 'ਚ ਆਪਾਂ ਕੱਦੂ ਕਰਨ ਟਾਈਮ ਡੇਢ ਗੱਟਾ ਗੱਟਾ ਸੁਪਰ ਪਾ ਸਕਦੇ ਹਾਂ, ਦਸ ਪੰਦਰਾਂ ਕਿੱਲੋ ਪੋਟਾਸ਼ ਪਾ ਸਕਦੇ ਹਾਂ। ਫਿਰ ਪੰਦਰਾਂ ਵੀਹ ਦਿਨ 'ਤੇ ਜਾ ਕੇ ਪੰਜ ਸੱਤ ਦਸ ਕਿੱਲੋ ਜਿੰਕ ਪਾ ਸਕਦੇ, ਇੱਕੀ ਪਰਸੈਂਟ ਰੇਤਾ 'ਚ ਰਲਾ ਕੇ ਪਾਣੀ, ਫਿਰ ਹਵਾ ਲਵਾਉਣਾ ਵਾਹਣ ਨੂੰ। ਪਰ ਯੂਰੀਆ ਜਿਹੜੀ ਜਿਹੜੀ ਬਾਸਮਤੀ ਦੇ ਵਿੱਚ ਤੀਜੇ ਅਤੇ ਛੇਵੇਂ ਹਫ਼ਤੇ ਆਪਾਂ ਦੇਣੀ ਹੁੰਦੀ ਆ। ਅਤੇ ਆਮ ਤੌਰ 'ਤੇ ਕੀ ਹੈ ਕਿ ਆਪਾਂ ਇਹਨੂੰ ਵੀ ਜਿਹੜਾ ਹੈਗਾ ਬਾਸਮਤੀ ਨੂੰ ਵੀ ਝੋਨੇ ਦੀ ਤਰ੍ਹਾਂ ਹੀ ਜਿਹੜੀ ਯੂਰੀਆ ਉਹ ਦਿੰਦੇ ਰਹਿੰਦੇ ਹਾਂ। ਤਾਂ ਉਹਦੇ ਵਿੱਚ ਫਿਰ ਕੀ ਹੁੰਦਾ, ਫਿਰ ਫਲਾਵਟ ਅਤੇ ਕੱਦ ਕਾਠ ਵੱਧ ਜਾਂਦਾ, ਫਿਰ ਉਹਦੇ ਵਿੱਚ ਬਿਮਾਰੀਆਂ ਵਗੈਰਾ ਆ ਜਾਂਦੀਆਂ, ਅਤੇ ਬਿਮਾਰੀਆਂ ਤੋਂ ਬਾਅਦ ਫਿਰ ਆਪਣਾ ਜਿਹੜਾ ਹੈਗਾ ਉਹਦੇ ਉੱਤੇ ਸਪਰੇਆਂ ਦਾ ਕੰਮ ਸ਼ੁਰੂ ਹੋ ਜਾਂਦਾ। ਅਤੇ ਸਪਰੇਆਂ ਦੇ ਨਾਲ ਜਿੰਨੀ ਆਪਾਂ ਫੋਟ ਕਰਾ ਕੇ ਮੁੰਜਰਾਂ ਵੱਧ ਕਢਾਈਆਂ ਹੁੰਦੀਆਂ, ਉਨਾ ਬਿਮਾਰੀ ਦਾ ਫੇਰ ਡਾਊਨ ਆ ਜਾਂਦਾ ਅਤੇ ਝਾੜ ਕਿੰਨਾ ਰਹਿ ਜਾਂਦਾ, ਜਿੰਨੀ ਕੁ ਆਮ ਜਿਹੜੀ ਨੋਰਮਲ ਬਾਸਮਤੀ ਨੇ ਦੇਣਾ ਹੁੰਦਾ। ਜਦ ਕਿ ਜੇ ਹਲਕੀ ਬਾਸਮਤੀ ਰਹੂ, ਉਹਨੂੰ ਯੂਰੀਆ ਹਿਸਾਬ ਨਾਲ ਪਾਈ ਆ, ਪਰ ਪੋਟਾਸ਼ ਪੂਰੀ ਦਿੱਤੀ ਆ, ਜਿੰਕ ਪੂਰੀ ਦਿੱਤੀ ਆ, ਫਾਸਫੋਰਸ ਪੂਰੀ ਦਿੱਤੀ, ਤੱਤਾਂ ਵਾਲੀ ਖੁਰਾਕ ਪੂਰੀ ਦਿੱਤੀ, ਜਿੰਕ ਲੋਹਾ ਤੱਤ ਦੀਆਂ ਸਪਰੇਆਂ ਪ੍ਰੋਪਰ ਦਿੱਤੀਆਂ ਨੇ, ਤਾਂ ਫੇਰ ਉਹਨੇ ਜਿਹੜਾ ਦਾਣੇ ਦਾ ਭਾਰ, ਕੁਆਲਿਟੀ ਅਤੇ ਝਾੜ ਪ੍ਰੋਪਰ ਦੇਣਾ, ਬਿਮਾਰੀ ਘੱਟ ਆਊਗੀ, ਡਿੱਗੂਗੀ ਘੱਟ ਬਾਸਮਤੀ। ਉਨੀ ਜਿੰਨੀ ਹਲਕੀ ਲੱਗੂ ਉਨਾ ਝਾੜ ਚੰਗਾ ਦੇਊ। ਪਰ ਪਨੀਰੀ ਜਿਹੜੀ ਬਾਈ ਪੱਚੀ ਦਿਨ ਦੀ, ਸਪੈਸ਼ਲੀ ਅਠਾਰਾਂ ਪਚਾਸੀ ਬਾਰੇ ਇਹ ਹੈ ਕਿ ਇੱਕੀ ਬਾਈ ਦਿਨ ਦੀ ਪਨੀਰੀ ਲੱਗੀ ਹੋਣੀ ਚਾਹੀਦੀ ਆ। ਸਤਾਰਾਂ ਅਠਾਰਾਂ ਦਾ ਵੀ ਐਵੇਂ ਹੀ ਆ। ਕੱਦੂ ਕਰਨ ਟਾਈਮ, ਆਖਰੀ ਕੱਦੂ ਕਰਨ ਟਾਈਮ ਗੱਟਾ ਡੇਢ ਗੱਟਾ ਤੁਸੀਂ ਸੁਪਰ ਦਾ ਪਾ ਸਕਦੇ ਹਾਂ, ਦਸ ਪੰਦਰਾਂ ਕਿੱਲੋ ਐਮ ਓ ਪੀ ਸੱਠ ਪਰਸੈਂਟ ਪੋਟਾਸ਼ ਪਾ ਸਕਦੇ ਹਾਂ। ਬਾਰਾਂ ਪੰਦਰਾਂ ਦਿਨ 'ਤੇ ਜਾ ਕੇ ਜਿੰਕ ਪਾਓ ਜ਼ਰੂਰਤ ਅਨੁਸਾਰ, ਜਾਂ ਮਿੱਟੀ ਪਰਖ ਆਧਾਰ 'ਤੇ ਪਾ ਲਓ, ਜਾਂ ਪੰਜ ਸੱਤ ਦਸ ਕਿੱਲੋ ਜਿਹੜੀ ਹੈਗੀ ਆ ਇੱਕੀ ਪਰਸੈਂਟ ਵਾਲੀ ਜ਼ਮੀਨ ਦੇ ਅਨੁਸਾਰ ਰੇਤਾ 'ਚ ਰਲਾ ਕੇ ਉਹਦਾ ਛਿੱਟਾ ਦੇ ਦਿਓ। ਫਿਰ ਤੁਸੀਂ ਤੱਤਾਂ ਵਾਲੀਆਂ ਇੱਕ ਦੋ ਸਪਰੇਆਂ ਦੇ ਦਿਓ। ਯੂਰੀਆ ਇੱਕੀ ਅਤੇ ਬਿਆਲੀ ਦਿਨ 'ਤੇ ਜਾ ਕੇ ਤਕਰੀਬਨ ਤਕਰੀਬਨ ਪੱਚੀ ਪੱਚੀ ਕਿੱਲੋ ਜਾਂ ਤੀਹ ਤੀਹ ਕਿੱਲੋ ਦੀ ਡੋਜ਼ ਦਿਓ ਦੋ ਵਾਰੀ। ਇਹ ਤੋਂ ਵੱਧ ਯੂਰੀਆ ਨਾ ਪਾਓ, ਬਿਮਾਰੀ ਨਹੀਂ ਆਊਗੀ, ਕੀੜੇ ਮਕੌੜੇ ਨਹੀਂ ਆਉਣਗੇ, ਝਾੜ ਚੰਗਾ ਰਹੂ, ਬਾਸਮਤੀ ਡਿੱਗੂਗੀ ਨਹੀਂ, ਸ਼ਾਨਦਾਰ ਚਮਕਦਾਰ ਗਾਣਾ ਦਾਣਾ ਹੋਊਗਾ। ਗੋਭ ਟਾਈਮ ਜਿਹੜੀ ਐਨ ਪੀ ਕੇ ਤੇਰ੍ਹਾਂ ਜੀਰੋ ਪੰਤਾਲੀ ਜਾਂ ਬੋਰਨ ਵਗੈਰਾ ਦੀ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਦੀ ਸਪਰੇਅ ਤੁਸੀਂ ਦਿਓ। ਸੋ ਇਹ ਤੋਂ ਵੱਧ ਖਾਦ ਖੁਰਾਕ ਜੇ ਤੁਸੀਂ ਬਾਸਮਤੀ ਨੂੰ ਦਿਓਗੇ, ਫਿਰ ਤਾਂ ਆਪਣੀ ਬਿਮਾਰੀਆਂ, ਕੀੜੇ ਮਕੌੜੇ। ਹੁਣ ਜਿਹੜੀ ਮੁੱਛਲ ਆ, ਉਹਦੇ ਵਿੱਚ ਕਿਸਾਨ ਵੀਰ ਚਾਰ ਚਾਰ ਗੱਟਿਆਂ ਤਾਈਂ ਉਦੋਂ ਵੀ ਯੂਰੀਆ ਵਧਾ ਦਿੰਦੇ, ਜਦ ਕਿ ਇਹਦੀ ਖਾਦ ਖੁਰਾਕ ਹੈ ਹੀ ਹੋਈ ਨਹੀਂ, ਜਿੰਨੀ ਮਰਜ਼ੀ ਤੁਸੀਂ ਪਾ ਦਿਓ।
ਮਤਲਬ ਆਪਾਂ ਜ਼ਰੂਰਤ ਤੋਂ ਜ਼ਿਆਦਾ ਜਿਹੜੀ ਖੁਰਾਕ ਦੇ ਰਹੇ ਹਾਂ, ਉਹਦੇ ਕਰਕੇ ਸਮੱਸਿਆ, ਖਰਚਾ ਵੀ ਵੱਧ, ਕੁਆਲਿਟੀ ਮਾੜੀ ਅਤੇ ਝਾੜ ਆ ਜਿਹੜਾ ਉਹ ਉੱਥੇ ਹੀ ਰਹਿ ਜਾਂਦਾ। ਝਾੜ ਜਿਹੜਾ ਤੁਸੀਂ ਮੰਨ ਲਓ ਵੀ ਪੱਚੀ ਕੁਇੰਟਲ, ਅਠਾਈ ਕੁਇੰਟਲ ਤੱਕ ਬਾਸਮਤੀ ਦੇ ਵਿੱਚ ਬੜੇ ਆਰਾਮ ਨਾਲ ਤੁਸੀਂ ਇੰਨੀ ਕੁ ਖੁਰਾਕ ਦੇ ਕੇ ਬਾਈ ਚੌਵੀ ਕੁਇੰਟਲ ਦਾ ਝਾੜ ਕਿਤੇ ਨਹੀਂ ਜਾਂਦਾ। ਸੋ ਜੇ ਦੋ ਕੁਇੰਟਲ ਝਾੜ ਵਧਾ ਲਿਆ, ਓਨਾ ਆਪਾਂ ਖਰਚਾ ਵਧਾ ਲਿਆ, ਉਹ ਬਰਾਬਰ ਹੀ ਰਹਿ ਜਾਂਦਾ। ਸੋ ਇਹ ਬੇ ਬੇਨਤੀ ਆ ਕਿ ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ 'ਚ ਇੱਕ ਡੇਢ ਗੱਟਾ ਦੋ ਕਿਸ਼ਤਾਂ ਦੇ ਵਿੱਚ ਤਿੰਨ ਅਤੇ ਛੇ ਹਫ਼ਤਿਆਂ 'ਤੇ, ਇਹ ਤੋਂ ਵੱਧ ਯੂਰੀਆ ਨਾ ਪਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।